ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਦੋਸਤੋ ਵਿਕਰੀ ਆਸੇ ਪਸ਼ੂ ਹੁੰਦੇ ਆ ਹਮੇਸ਼ਾ। ਇਸ ਘਰ ਦੇ ਵਿੱਚੋਂ ਸੱਤ ਸੱਤ ਅੱਠ ਅੱਠ ਨਗ ਤੁਹਾਨੂੰ ਦਿਖਾਏ ਆ ਤੇ ਰੂਟੀਨ 'ਚ ਹੀ ਦੋਸਤੋ ਇੱਥੇ ਪਸ਼ੂ ਆਉਂਦੇ ਜਾਂਦੇ ਹੀ ਰਹਿੰਦੇ ਆ। ਰੂਟੀਨ 'ਚ ਹੀ ਤੁਹਾਨੂੰ ਇੱਥੋਂ ਦੋਸਤੋ ਵੀਡੀਓ ਦਿਖਾਈ ਦੀਆਂ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਪੰਜ ਨਗ ਦਿਖਾਊਂਗਾ, ਜਿਹਦੇ ਵਿੱਚ ਵੈਰਾਈਟੀ ਸਾਰੀ ਮਿਲ ਜਾਣੀ ਹੈ। ਇੱਕ ਨਗ ਨੀਲੀ ਰਾਵੀ ਮਿਲ ਜੂਗਾ, ਦੋ ਨਗ ਬੂਰੀਆਂ ਦੇ ਵਿੱਚ ਮਿਲ ਜਾਣਗੇ, ਇੱਕ ਦੋਸਤੋ ਮੋਹਰਾ ਨਸਲ ਦੀ ਦੋ ਥਣਾਂ ਵਾਲੀ ਕੱਟੀ ਜਿਹੜੀ ਖੜੀ ਆ ਦੂਜੇ ਨੰਬਰ ਤੇ। ਇਸ ਤੋਂ ਇਲਾਵਾ ਪਹਿਲੇ ਨੰਬਰ ਤੇ ਤੁਹਾਨੂੰ ਮੀਣੀ ਝੋਟੀ ਦਿਖਾਊਂਗਾ ਦੋਸਤੋ, ਜੈਡ ਬਲੈਕ ਪ੍ਰੋਪਰ। ਇਹ ਪੰਜੇ ਨਗ ਹੀ ਦੋਸਤੋ ਤੋੜ ਕੇ ਦੇਖਾਂਗੇ ਤੇ ਰੇਟ ਬਾਈ ਤੋਂ ਪੁੱਛ ਲਾਂਗੇ। ਥਣ ਥੁਣ ਐਨ ਤੁਹਾਨੂੰ ਸਾਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਅਜੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਅਮਰਜੀਤ, ਹੋਰ ਠੀਕ ਠਾਕ ਆ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਠੀਕ ਆ ਪਰਿਵਾਰ?
ਵਧੀਆ ਵਧੀਆ, ਹੋਰ ਤੁਸੀਂ ਦੱਸੋ, ਠੀਕ ਠਾਕ?
ਕਿਰਪਾ ਹੀ ਚਾਹੀਦੀ। ਹਾਂ, ਕਿਰਪਾ ਭਗਵਾਨ ਦੀ ਬਸ।
ਆਈ ਜਾਂਦਾ ਮਾਲ ਹੈ?
ਹਾਂ, ਆਈ ਜਾਂਦਾ ਜਾਈ ਜਾਂਦਾ ਬਸ।
ਠੀਕ ਹੈ, ਤੇ ਨਾਂ ਦੱਸ ਦੇ ਇੱਕ ਵਾਰੀ ਫਿਰ।
ਨਾ ਫਿਰ ਤੈਨੂੰ ਅਮਰਜੀਤ ਬਾਈ ਨੂੰ ਪਤਾ ਹੀ ਆ, ਆਪਣਾ ਲੱਖਾ ਬਾਬਾ ਨਾਂ, ਪਿੰਡ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਲਾਗੇ।
ਹਾਂਜੀ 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 ਹਾਂਜੀ, ਠੀਕ ਹੈ। ਤੇ ਪਸ਼ੂ ਤਾਂ ਫਿਰ ਆਉਂਦੇ ਜਾਂਦੇ ਹੀ ਰਹਿੰਦੇ ਹਨਾ?
ਹਾਂ, ਪਸ਼ੂ ਆਉਂਦੇ ਜਾਂਦੇ ਰਹਿੰਦੇ ਬਸ, ਆਈ ਜਾਂਦੇ।
ਠੀਕ ਹੈ। ਅੱਛਾ, ਪੰਜ ਨਾਗ ਹੈਗੇ ਅੱਜ?
ਹਾਂ, ਅੱਜ ਪੰਜ ਨਾਲ ਹੀ ਅਮਰਜੀਤ, ਫਿਰ ਕੱਟੀਆਂ ਤਾਂ ਕੱਲ ਵੇਚਦੀਆਂ ਸੀ ਪੰਜ ਆਪਾਂ ਬਿਨਾਂ ਵੀਡੀਓ ਤੋਂ।
ਪੰਜ ਵੇਚਤੀ ਹੈ?
ਹਾਂ, ਤੇਰੇ ਕੋਈ ਵੀ ਟਾਈਮ ਨਹੀਂ ਲੱਗਿਆ, ਉਧਰ ਉਲਝ ਗਿਆ ਤੂੰ।
ਹਾਂ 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 ਹਾਂ
ਤੇ ਨਵੇਂ ਸਾਲ ਚ ਆਪਾਂ ਪਹਿਲੀ ਵਾਰ ਪਾਉਣ ਲੱਗੇ ਅੱਜ।
ਜੀ, ਬਿਲਕੁਲ ਬਿਲਕੁਲ।
ਹਾਂ
ਸੋ ਵੈਸੇ ਨਾਗ ਇੱਥੇ ਦਸ ਬਾਰਾਂ ਆਏ ਸੀਗੇ, ਉਹਨਾਂ ਦੇ ਵਿੱਚੋਂ ਬਾਕੀ ਨਾਗ ਵਿਕ ਗਏ ਆ ਤੇ ਪੰਜ ਨਾਗ ਖੜੇ ਆ। ਬਾਈ ਨੇ ਮੈਨੂੰ ਨਵੇਂ ਸਾਲ ਵਾਲੇ ਦਿਨ ਵੀ ਫੋਨ ਲਾਇਆ ਸੀ, ਪਰ ਮੇਰਾ ਥੋੜਾ ਜਿਹਾ ਟਾਈਮ ਨਹੀਂ ਲੱਗਿਆ, ਤਾਂ ਕਰਕੇ ਵੀਡੀਓ ਨਹੀਂ ਬਣਾ ਸਕੇ। ਤੇ ਅੱਜ ਦੋਸਤੋ ਪੰਜ ਨਾਗ ਤੁਹਾਨੂੰ ਦਿਖਾ ਰਿਹਾ। ਬਾਈ, ਪਹਿਲੇ ਨੰਬਰ ਤੇ ਇੱਕ ਮੀਣੀ ਝੋਟੀ ਖੜੀ ਆ, ਇਹ ਮੋਹਰਾ ਨਸਲ ਦੀ, ਜੈਡ ਬਲੈਕ ਹੈ ਨਾ?
ਹਾਂ, ਮੀਣੀ ਕੱਟੀ ਵੀਰੇ ਪਹਿਲੇ ਨੰਬਰ। ਹਾਂ ਹਾਂ, ਸਿੰਗ ਪੂਰੇ ਪ੍ਰੋਪਰ, ਲੈ ਦਿਖਾ ਦੇ ਬੰਗ ਨੂੰ ਪਹਿਲਾਂ, ਲੈ ਜਮਾਂ ਪੂਰੇ।
ਅੱਛਾ, ਹਾਂ।
ਹਾਂ, ਚੱਕ ਟੱਕ।
ਅੱਛਾ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਹੈਗੇ ਪੌਣੇ ਦੋ ਸੌ ਵੀਹ ਮਹੀਨਿਆਂ ਦੀ ਕੱਟੀ ਹੈ।
ਵੀਹਾਂ ਮਹੀਨਿਆਂ ਦੀ ਆ। ਖੀਰੀ ਆ ਦੰਦੋਂ ਦਾ?
ਹਾਂ, ਜਮਾਂ ਜੈਡ ਬਲੈਕ ਹੈ, ਮੂੰਹੋਂ ਖੀਰੀ ਵੀਰੇ।
ਠੀਕ ਹੈ, ਖੋਲ ਲੈ ਇਹਨੂੰ।
ਹਾਂ, ਮੂੰਹੋਂ ਖੀਰੀ। ਹਾਂ, ਰੇਟ ਤਾਂ ਬਾਈ ਫਿਰ ਜਿਵੇਂ ਪਤਾ ਹੀ ਤੈਨੂੰ ਹਰੇਕ ਦੀ ਤਰ੍ਹਾਂ ਕਿ ਆਪਾਂ ਫੋਨ ਤੇ ਕਰਾਂਗੇ।
ਰੇਟ ਫਿਰ ਇਹਨਾਂ ਦੇ? ਅੱਛਾ, ਫੋਨ ਤੇ ਕਰਨ। ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਤੁਹਾਨੂੰ ਵੀਹਾਂ ਕੁ ਮਹੀਨਿਆਂ ਦੀ ਇਹ ਕੱਟੀ ਦਿਖਾ ਰਿਹਾ, ਮੀਣੀ, ਸਿੰਗ ਪ੍ਰੋਪਰ ਦੋਵੇਂ ਹਿਲਦੇ ਆ, ਝੋਟੀ ਚੰਗੀ ਆ, ਸਾਂਭਣ ਵਾਲੀ ਆ, ਚੰਗੀ ਝੋਟੀ ਤਿਆਰ ਹੋ ਜਾਣੀ ਆ।
ਹਾਂ, ਸਾਰੇ ਕੱਟੀਆਂ ਦੇ ਫੋਨ ਤੇ ਕਰਾਂਗੇ।
ਜੈਡ ਬਲੈਕ ਹੋਊਗੀ ਦੋਸਤੋ, ਪੂਛ ਤੱਕ ਹੀ ਇਹ ਝੋਟੀ ਬਲੈਕ ਆ।
ਹਾਂ, ਕਰਮਾਂ ਵਾਲੀ ਐਡੀ ਸੀਲ ਕੱਟੀ ਆ ਕਰਮਾਂ ਵਾਲੀ, ਬਹੁਤ ਜ਼ਿਆਦਾ ਠੰਡੇ ਸੁਭਾਅ ਦੀ ਕੱਟੀ ਆ।
ਬਾਕੀ ਥਣ ਥੁਣ ਤੁਹਾਨੂੰ ਚੈੱਕ ਕਰਾ ਦਿੰਨਾ ਤੇ ਬਿਲਕੁਲ ਹੀ ਹਾਂ ਠੰਡੇ ਸੁਭਾਅ ਦੀ ਆ। ਬਾਕੀ ਥਣ ਵਧੀਆ ਹੋਣਗੇ, ਝੋਲੀ ਚੰਗੀ ਆ ਥਣਾਂ ਦੇ ਵਿੱਚ ਦੋਸਤੋ, ਠੀਕ ਹੈ ਜੀ।
ਹਾਂ ਲੈ। ਹਾਂ
ਤੇ ਕੱਟੀ ਸੋਹਣੀ ਸੁਨੱਖੀ ਆ ਇਹ। ਸਿੰਗ ਜਿਹੜੇ ਪ੍ਰੋਪਰ ਮੀਣੇ ਹੋਣਗੇ, ਜਿਵੇਂ ਸਿੰਗਾਂ ਦੀ ਸ਼ੇਪ ਸਹੀ ਹੈ, ਕੰਨ ਦੇ ਮੂਰ ਦੀ ਦੋਸਤੋ ਸਿੰਗ ਹੋਣਗੇ ਜੀ, ਠੀਕ ਹੈ। ਤੇ ਬਾਕੀ ਕੁਆਲਿਟੀ ਵਾਲੀ ਕੱਟੀ ਆ ਇਹ। ਤੇ ਤੁਹਾਨੂੰ ਪਹਿਲੇ ਨੰਬਰ ਵਾਲੀ ਦਿਖਾਈ ਆ, ਉਮਰੋਂ ਵੀਹ ਮਹੀਨੇ, ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਦੋਸਤੋ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦਾ, ਵੈਸੇ ਇੱਥੇ ਸਾਰੇ ਨਗਾਂ ਦੇ ਦੋਸਤੋ ਥਣ ਸਾਫ ਸੁਥਰੇ ਹੋਣਗੇ। ਇਹ ਆ ਲਓ ਦੋਸਤੋ, ਚਾਰ ਥਣ ਹੋਣਗੇ ਵਧੀਆ ਨਿਖੜਵੇ, ਠੀਕ ਹੈ ਜੀ। ਤੇ ਇਹ ਪਹਿਲੇ ਨੰਬਰ ਵਾਲੀ ਕੱਟੀ ਦਿਖਾਈ ਆ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ, ਦੂਜੇ ਨੰਬਰ ਤੇ ਦੁੱਲ ਕੱਟੀ।
ਇਸ ਤੋਂ ਇਲਾਵਾ ਬਾਈ ਦੂਜੇ ਨੰਬਰ ਤੇ ਜਿਹੜੀ ਦੁੱਲ ਕੱਟੀ ਹੈ ਨਾ, ਲੋ ਦੋਸਤੋ, ਥਣਾਂ ਦੇ ਦਰਸ਼ਨ ਤੁਹਾਨੂੰ ਪਹਿਲਾਂ ਕਰਾ ਦਿੰਦਾ, ਠੀਕ ਹੈ। ਥਣਾਂ ਦੇ ਵਿੱਚ ਝੋਲੀ ਚੰਗੀ ਹੈ ਤੇ ਦੋ ਥਣ ਹੋਣਗੇ ਤੇ ਓਰੀਜਨਲ ਹੀ ਹੋਣਗੇ, ਮੰਨ ਕੇ ਚੱਲ ਵੀ ਕੋਈ ਕੋਈ ਵੱਡਾ ਟੁੱਕਿਆ ਨਹੀਂ ਹੋਣਾ, ਠੀਕ ਹੈ।
ਹਾਂ ਹਾਂ, ਨਾ ਉਹ ਗੱਲ ਨਹੀਂ ਉਹ ਲੈ ਚੱਕ ਕੇ ਵਿਖਾ ਮਾਰ ਕੋਈ।
ਹਾਂ ਲੈ ਦੋਸਤੋ, ਥਣਾਂ ਦੀ ਬਾਕੀ ਪ੍ਰੋਪਰ ਸਹੀ ਸ਼ੇਪ ਆ, ਠੀਕ ਹੈ ਜੀ। ਬਰਾਬਰ ਦੇ ਥਣ ਹੋਣਗੇ ਤੇ ਇੱਕ ਇੱਕ ਹੀ ਸਰਾਖ ਹੋਊਗਾ ਬਈ ਇਹਨਾਂ 'ਚ?
ਹਾਂ, ਸਰਾਖ ਹੈ ਕਿ ਵੀਰੇ ਆਪਾਂ ਪਾਵਰ ਜੀ, ਤੈਨੂੰ ਪਤਾ ਕਿੰਨੀਆਂ ਕੱਟੀਆਂ ਦੁੱਲ ਵੇਚਤੀਆਂ, ਉਹ ਕੰਮ ਆਪਾਂ ਕਰਨਾ ਹੀ ਨਹੀਂ ਜਮਾ।
ਠੀਕ ਹੈ, ਬਿਲਕੁਲ ਬਿਲਕੁਲ। ਹਾਂ
ਸਿੰਘ ਦੇ ਲੈ ਕਰਮ ਵਾਲੀ ਜਮਾ ਹੋਣ ਨਹੀਂ ਕੁਛ ਲੈ।
ਲੈ ਦੋਸਤੋ, ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ, ਠੀਕ ਹੈ।
ਹਾਂ,
ਕੱਟੀ ਇਹ ਵੀ ਸੋਹਣੀ ਹੈ, ਸੁਨੱਖੀ ਹੈ। ਬਾਈ ਕਿੰਨੇ ਕੁ ਟਾਈਮ ਦੀ ਹੋ ਗਈ ਇਹ?
ਇਹ ਬਸ ਹੈਗੇ ਚੌਦਾਂ ਕੁ ਮਹੀਨੇ ਦੇ ਅਮਰਜੀਤ। ਹਾਂ, ਚੌਦਾਂ ਪੰਦਰਾਂ ਮਹੀਨੇ ਉਮਰ ਰੱਖ ਤੂੰ।
ਚੌਦਾਂ ਮਹੀਨਿਆਂ ਦੀ, ਠੀਕ ਹੈ। ਦੋਸਤੋ ਕੱਟੀ ਇਹ ਵੀ ਬਹੁਤ ਕਮਾਲ ਦੀ ਹੋਊਗੀ, ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ ਤੇ ਉਮਰੋਂ ਤਕਰੀਬਨ ਤੁਸੀਂ ਚੌਦਾਂ ਪੰਦਰਾਂ ਮਹੀਨੇ, ਤੇਰਾਂ ਚੌਦਾਂ ਮਹੀਨੇ ਇੱਥੇ ਜੇ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਵੀਰ ਹੁਣੀ ਵੀ ਆਪ ਵੀ ਖਰੀਦ ਕੇ ਲੈ ਕੇ ਆਉਂਦੇ ਆ, ਅੰਦਾਜ਼ਾ ਜਿਹਾ ਹੀ ਹੁੰਦਾ ਉਮਰ ਦਾ, ਕਿਉਂਕਿ ਕਿਹੜੀਆਂ ਘਰੇ ਪਲੀਆਂ ਸਵੀਆਂ ਹੁੰਦੀਆਂ।
ਹਾਂ
ਇਹ ਦੋਸਤੋ ਤਕਰੀਬਨ ਤੇਰਾਂ ਚੌਦਾਂ ਮਹੀਨੇ ਉਮਰ ਪਈ।
ਹਾਂ
ਦੂਜੇ ਨੰਬਰ ਵਾਲੀ ਕੱਟੀ ਦਿਖਾਈ ਹੈ। ਥਣ ਦੋਸਤੋ ਦੋ ਹੋਣਗੇ, ਓਰੀਜਨਲ ਹੋਣਗੇ ਤੇ ਵਧੀਆ ਹੋਣਗੇ। ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਬਾਈ ਇੱਕ ਬੂਰੀ ਆ ਗਈ ਆਪਣੇ ਕੋਲੇ, ਹਨਾ?
ਹਾਂ, ਰੇਸ਼ੀ ਪੂਰੀ।
ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ ਡੇਢ ਸਾਲ ਦੀ ਹੈ।
ਡੇਢ ਸਾਲ ਦੀ ਹੈ, ਠੀਕ ਹੈ।
ਹਾਂ
ਕਢਾ ਦੇ ਇਹਦਾ ਵੀ ਇੱਕ ਗੇੜਾ। ਦੋਸਤੋ ਰੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਬਾਕੀ ਫੇਸ ਕੁਆਲਿਟੀ ਚੰਗੀ ਹੈ, ਸਿੰਗ ਸੁੰਗ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ। ਆ ਲਓ ਜੀ, ਠੀਕ ਹੈ। ਇਹ ਆ ਲਓ ਦੋਸਤੋ, ਡੇਢ ਸਾਲ ਉਮਰ, ਬਾਕੀ ਤੋਰ ਤੂਰ ਚੈੱਕ ਕਰ ਸਕਦੇ ਹੋ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ ਤੇ ਸੰਵੀ ਹੈ ਕੱਟੀ, ਰਾਜੀ ਹੈ, ਠੀਕ ਹੈ ਜੀ। ਬਾਕੀ ਰੰਗ ਦੋਸਤੋ ਸੋਹਣਾ, ਤੁਹਾਨੂੰ ਪਸੰਦ ਆਊਗਾ। ਬੂਰਾ ਰੰਗ ਆ, ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ।
ਹਾਂ, ਬੱਲ ਬੁੱਲ ਕੋਈ ਨਹੀਂ ਅਮਰਜੀਤ ਦੇ, ਜੇ ਮੱਥੇ ਬੱਲ ਬੁੱਲ ਹੈ ਕੋਈ ਨਹੀਂ।
ਡੇਢ ਅੱਛਾ ਡੇਢ ਸਾਲ ਦੋਸਤੋ ਉਮਰ ਆ ਜੀ, ਠੀਕ ਹੈ। ਤੇ ਰੇਟ ਇਸ ਨਗ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਦੋਸਤੋ ਤੁਹਾਨੂੰ ਚੈੱਕ ਕਰਾ ਦਿੰਨਾ, ਥਣ ਵਧੀਆ ਹੋਣਗੇ ਚਾਰ ਨਿਖੜਵੇ। ਵੀਰ ਹੁਣੀ ਆਪ ਵੀ ਪੂਰੀ ਤਸੱਲੀ ਕਰਕੇ ਖਰੀਦਦੇ ਆ ਨਗ।
ਹਾਂ
ਆ ਲਓ ਦੋਸਤੋ, ਥਣ ਚੈੱਕ ਕਰ ਸਕਦੇ ਹੋ ਜੀ, ਵਧੀਆ ਹੋਣਗੇ ਚਾਰ ਨਿਖੜਵੇ, ਠੀਕ ਹੈ।
ਹਾਂ
ਵੈਸੇ ਕੱਟੀਆਂ ਦੋਸਤੋ ਸਾਰੀਆਂ ਹੀ ਸੀਲ ਸ਼ਰੀਫ ਜੀਆਂ ਹੋਣਗੀਆਂ, ਹੋ ਸਕਦਾ ਥੋੜਾ ਜਿਹਾ ਕਈ ਵਾਰੀ ਬੰਦਾ ਉੱਪਰ ਆ ਜਾਏ ਜਾਂ ਕੈਮਰੇ ਤੋਂ ਥੋੜਾ ਜਿਹਾ ਦਿੱਕਤ ਪਸ਼ੂ ਕਰਦਾ। ਵੈਸੇ ਨਗ ਦੋਸਤੋ ਸਾਰੇ
ਹਾਂ, ਨਹੀਂ ਉਹ ਅਮਰਜੀਤ ਸੀਲ ਹੀ ਬੱਚੇ, ਪਤਾ ਗੱਲ ਆ, ਇਸ ਤੇ ਬੰਦਾ ਆ ਜਾਂਦਾ ਵੀਡੀਓ ਬਲੂ ਥੋੜਾ ਜੱਗ ਜਾਂਦੇ ਪਸ਼ੂ ਕਈ ਨੇ।
ਹਾਂ ਥੋੜੇ ਜਿਹੇ ਜੱਕ ਜਾਂਦੇ ਆ। ਇਹ ਦੋਸਤੋ ਤੀਜੇ ਨੰਬਰ ਵਾਲੀ ਹੈ ਕੱਟੀ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ
ਇਸ ਤੋਂ ਇਲਾਵਾ ਇੱਕ ਚੌਥੇ ਨੰਬਰ ਤੇ ਬੂਰੀ ਕੱਟੀ ਖੜੀ ਹੈ, ਇਹ ਮੈਨੂੰ ਲੱਗਦਾ ਵੀ ਇੱਕ ਰੰਗ ਬੂਰੀ ਹੈ, ਹਨਾ?
ਹੂੰ ਜਮਾ ਇੱਕ ਰੰਗ ਪੂਰੀ ਵੀਰੇ।
ਠੀਕ ਹੈ, ਇਹਦੇ ਵੀ ਕੋਈ ਬੱਲ ਬੁੱਲ ਹੈ ਨਹੀਂ।
ਹਾਂ, ਨਾ ਕੋਈ ਗੱਲ ਨਹੀਂ, ਜਮਾ ਕੋਲੋਂ।
ਦੋਸਤੋ ਸਿੰਗ ਸੁੰਗ ਦੇਖੋ, ਕਰਮ ਵਾਲੀ ਨੇ ਬਿਲਕੁਲ ਹੀ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ।
ਹਾਂ, ਉਮਰ ਹਾਂ ਸਾਲ ਦੀ ਮਰਜ਼ੀ ਤੇ ਬਸ।
ਉਮਰੋਂ ਬਾਈ ਕਿੰਨੀ ਕੁ ਹੋ ਗਈ ਇਹ? ਹੋਊਗੀ ਸਾਲ ਦੀ?
ਹਾਂ, ਸਾਲ ਦੀ ਮਹਾ ਬੱਚੀ ਹੈ ਤਾਂ।
ਹਾਂ ਸਾਲ ਦੀ ਤਾਂ ਹੋਊਗੀ, ਠੀਕ ਹੈ। ਦੋਸਤੋ ਇਹ ਕੱਟੀ ਇਹ ਵੀ ਚੰਗੀ ਹੈ, ਕੱਦ ਕਾਠ ਕਰਨ ਵਾਲੀ ਕੱਟੀ ਹੈ।
ਹਾਂ
ਜਦੋਂ ਥੋੜੀ ਜਿਹੀ ਸਾਂਭ ਗਈ ਝੋਟੀ ਬਹੁਤ ਸੋਹਣੀ ਤਿਆਰ ਹੋ ਜਾਣੀ ਆ। ਹਾਲਾਂਕਿ ਹੁਣ ਥੋੜੀ ਜਿਹੀ ਲਿੱਸੀ ਹੈ ਤੇ ਕੱਦ ਕਾਠ ਚੰਗਾ, ਉਮਰ ਦੇ ਹਿਸਾਬ ਨਾਲ ਚੰਗੀ ਹੈ ਗਰੋਥ, ਠੀਕ ਹੈ।
ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਅਮਰਜੀਤ।
ਤੇ ਥਣ ਥੁਣ ਇਸ ਕੱਟੀ ਨੂੰ ਵੀ ਦੋਸਤੋ ਦਿਖਾ ਦਿੰਦਾ।
ਹਾਂ, ਉਹਦੀ ਸੀਲ ਬੱਚੀ ਆ।
ਬਾਕੀ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਵੀਰ ਹੁਣੀ ਆਪ ਵੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ।
ਹੂੰ
ਥਣ ਇਸ ਕੱਟੀ ਨੂੰ ਵੀ ਦੋਸਤੋ ਵਧੀਆ ਹੋਣਗੇ ਚਾਰ।
ਹਾਂ ਹਾਂ
ਇਹ ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ, ਠੀਕ ਹੈ ਜੀ। ਤੇ ਕੱਟੀ ਦਾ ਇਹਦਾ ਵੀ ਕੱਦ ਕਾਠ ਸੋਹਣਾ।
ਉਮਰੋਂ ਇੱਕ ਸਾਲ ਆ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦਿਖਾਇਆ ਚੌਥੇ ਨੰਬਰ ਵਾਲੀ। ਐਂਡ ਤੇ ਬਾਈ ਇੱਕ ਨੀਲੀ ਰਾਵੀ ਆਪਣੇ ਕੋਲੇ ਹਨਾ,
ਹਾਂ ਹਾਂ, ਇੱਕ ਨੀਲੀ ਦਾ ਬੱਚਾ ਆ ਗਿਆ ਵੀਰੇ,
ਇਹ ਵੀ ਹੋਊਗੀ ਤਕਰੀਬਨ ਸਾਲ ਦੀ ਹੋਣੀ ਹਨਾ, ਸੇਮ ਜੀਆਂ ਹੀ ਹੈ ਦੋਵੇਂ।
ਸਾਲ ਦੀ ਬੱਚੀ ਹੈ ਅਮਰਜੀਤ। ਹਾਂ ਬਈ, ਥੋੜੀ ਸਮਝੀ ਆ ਬਸ, ਉਹ ਥੋੜੀ ਲਿੱਸੀ ਕੱਟੀ।
ਹਾਂ ਠੀਕ ਹੈ ਦੋਸਤੋ, ਮਾਰਕਿੰਗ ਸੋਹਣੀ ਹੈ ਇਸ ਕੱਟੀ ਦੇ ਵੀ, ਠੀਕ ਹੈ।
ਹਾਂ
ਫੇਸ ਤੇ ਸਿੱਧਾ ਪਟਾ ਤੇ ਬਾਈ ਕਢਾ ਦੇ ਦਾ ਵੀ ਗੇੜਾ। ਸਿੰਗ ਸੁੰਗ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਤੇ ਅੱਖਾਂ ਦੇ ਵਿੱਚ ਮਾੜੇ ਮਾੜੇ ਨਿਸ਼ਾਨ ਜੇ ਹੋਣਗੇ।
ਹਾਂ, ਜਿਹੜੀ ਹੈਗਾ ਜਵਾਬ ਹੈਗਾ ਜ਼ਰੂਰ,
ਹਾਂ, ਹਾਲਾਂਕਿ ਵੀਡੀਓ 'ਚ ਨਾ ਦਿਖੇ, ਪਰ ਇੱਥੇ ਆ ਕੇ ਤੁਸੀਂ ਦੇਖੋਗੇ ਅੱਖੀਂ ਤੇ ਮਾੜੇ ਮਾੜੇ ਨਿਸ਼ਾਨ ਜੇ ਹੋਣਗੇ ਅੱਖਾਂ ਦੇ ਵਿੱਚ, ਹਾਂ ਜਵਾਬ ਹੋਣਗੇ।
ਜਵਾਬ ਜ਼ਰੂਰ ਹੈਗਾ Amarjeet। ਹਾਂ
ਬਾਕੀ ਮਾਰਕਿੰਗ ਚਾਰੇ ਪੈਰਾਂ ਤੇ ਚੈੱਕ ਕਰ ਸਕਦੇ ਹੋ, ਪੂਛ ਵਗੈਰਾ, ਕੱਦ ਕਾਠ ਸੋਹਣਾ ਤੇ ਢਾਂਚਾ ਸੋਹਣਾ ਇਸ ਕੱਟੀ ਦਾ।
ਹਾਂ,
ਸਿੰਗ ਸੁੰਗ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਦੋਸਤੋ। ਇੱਕ ਸਾਲ ਉਮਰ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਐਂਡ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ ਨੀਲੀ ਵਾਲੀ, ਇਹ ਪੰਜਵੇਂ ਨੰਬਰ ਵਾਲੀ ਤਕਰੀਬਨ ਇਹ ਐਂਡ ਵਾਲੀ ਆ ਦੋਸਤੋ, ਠੀਕ ਹੈ ਜੀ। ਥਣ ਝੋਲੀ ਇਸ ਕੱਟੀ ਨੂੰ ਵੀ ਚੰਗੀ।
ਆ ਥਾਨ ਤੁਹਾਨੂੰ ਬਹੁਤ ਚੰਗਾ ਲੱਗਿਆ, ਸੀਲ ਆ ਕੱਟੀ ਪੂਰੀ ਅਮਰਜੀਤ, ਲੈ ਥਾਨ ਬੁੱਕ ਬੁੱਕ ਦੀ ਝੋਲੀ ਲੱਗੀ ਪੂਰੀ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਠੀਕ ਹੈ ਦੋਸਤੋ, ਇਹ ਕੱਟੀ ਐਂਡ ਵਾਲੀ ਤੁਹਾਨੂੰ ਦਿਖਾਈ ਹੈ ਪੰਜਵੇਂ ਨੰਬਰ ਵਾਲੀ। ਇਸ ਤੋਂ ਇਲਾਵਾ ਇਹ ਚਾਰੇ ਪੰਜੇ ਨਾਗ ਹੀ ਤੁਹਾਨੂੰ ਤੋੜ ਕੇ ਦਿਖਾਤੇ ਆ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਾਗ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਰੇਟ ਬਾਈ ਫਿਰ ਜਾਇਜ਼ ਹੀ ਹੋਣਗੇ ਨਾ?
ਹਾਂ, ਰੇਟ ਜਾਇਜ਼ ਹੀ ਅਮਰਜੀਤ, ਤਾਂ ਹੀ ਤੇਰੇ ਕੋਲ ਮਾਲ ਖੜਦਾ ਨਹੀਂ ਆਪਣਾ ਵੀਰੇ।
ਅੱਛਾ ਠੀਕ ਆ, ਤੇ ਚਲੋ ਠੀਕ ਆ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।